ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਉਹਨੂੰ ਕਹ ਥੋੜਾ ਜਿਹਾ ਚੁੱਪ।
ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ, ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਆ। ਡੇਅਰੀ ਫਾਰਮਿੰਗ ਦੇ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਵੀ ਹੈਗਾ ਵੀਰ ਦਾ। ਤੇ ਐਵਰੀ ਟਾਈਮ ਜਿਹੜੇ ਦੋਸਤੋ ਨਗ ਜਿਹੜੇ ਆ, 5-4 ਜਿਹੜੇ ਨਗ ਆ ਉਹ ਮੌਜੂਦ ਹੁੰਦੇ ਆ ਇਸ ਘਰੇ, ਚਾਹੇ ਮੱਝਾਂ ਹੋਣ ਚਾਹੇ ਵਹਿੜਾਂ ਹੋਣ। ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ HF breed ਦੀ। ਇਹ ਦੋਸਤੋ ਵਹਿੜ ਆ ਫੁੱਲ ਵੱਡੇ ਕੱਦ ਕਾਠ ਦੀ, ਤੇ ਦੋ ਮੱਝਾਂ ਨੇ ਦੋਸਤੋ, ਠੀਕ ਆ। ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ। ਤੇ ਇੱਕ ਦੋਸਤੋ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ niliravi ਦਾ ਕੱਟਾ ਦਿਖਾ ਦਾਂਗੇ। ਸੋ ਕਾਫੀ ਵੀਰਾਂ ਦੀਆਂ ਫੋਨ ਕਾਲਾਂ ਆ ਰਹੀਆਂ ਸੀਗੀਆਂ ਵੀ niliravi ਦਾ ਕੱਟਾ ਖਰੀਦਣਾ, ਮੈਸੇਜ ਕਾਫੀ ਜਿਹੜੇ ਦੋਸਤੋ ਰਿਸੀਵ ਹੁੰਦੇ ਆ। ਤੇ ਇਹ niliravi ਦਾ ਕੱਟਾ ਬਿਲਕੁਲ ਸਟੇਟ ਪਟਾ ਦੋਸਤੋ, ਚਾਰੇ ਪੈਰ ਧੋਤੇ ਆ। ਸੋ ਬਾਕੀ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਇਹ ਲਾਸਟ ਫਾਈਨਲ ਦੇ ਵਿੱਚ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਸੋ ਮਾਲੀ ਤਕਰੀਬਨ ਇਹ ਦੋਸਤੋ 5-6 ਮਹੀਨੇ ਸਾਂਭਣ ਦੀ ਲੋੜ ਆ ਤੇ ਬਿਲਕੁਲ ਜੰਪ ਲਾਉਣ ਦੇ ਬਿਲਕੁਲ ਕਾਬਲ ਹੋ ਜਾਊਗਾ, ਠੀਕ ਆ ਜੀ। ਸੋ ਕਾਫੀ ਵਧੀਆ ਕੁਆਲਿਟੀ ਦਾ ਮਾਲੀ ਆ। ਤੇ ਆਜੋ ਸਟਾਰਟਿੰਗ ਤੋਂ ਆਪਾਂ ਵੀਰ ਹਰਵੇਲ ਤੋਂ ਪੂਰੀ ਇਨਫੋਰਮੇਸ਼ਨ ਜਾਣਕਾਰੀ ਲੈ ਲੈਂਦੇ ਹਾਂ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਤੇ ਦੋਸਤੋ ਅੱਜ 24 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦਾ ਦੋਸਤੋ 9 ਵਜੇ ਦਾ ਹੈਗਾ। ਸੋ ਐਨੀਮਲ ਜਿਹੜਾ ਪਸੰਦ ਆਊਗਾ, ਨਿਰਖ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਆਜੋ ਜੀ ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਇਸ ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਵੀਰ ਹਰਵੇਲ?
ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਠੀਕ ਹੈ ਜੀ। ਅੱਛਾ ਹਰਵੇਲ, ਚਲੋ ਪਸ਼ੂ ਤਾਂ ਚਲੋ ਡੇਲੀ ਰੂਟੀਨ ਦੇ ਵਿੱਚ ਹੀ ਆਪਣੇ ਕੋਲ ਆਉਂਦੇ ਆ, ਤੇ ਅੱਜ ਨਗ ਜਿਹੜੇ ਆਪਣੇ ਕੋਲ 4 ਇਹ ਮੌਜੂਦ ਨੇ।
ਜੀ ਵੀਰ ਜੀ। ਮੌਜੂਦ ਨੇ ਸੰਧੂ ਸਾਹਿਬ। ਇੱਕ ਗਾਂ ਵਾ, ਚੰਗੇ ਸੀਮਨ ਦੀ ਆ, ਦੂਜੇ ਸੂਏ ਵੈੜ ਨੇ ਸੂਣਾ, 28 ਪਲੱਸ ਵਾਲੀ ਆ।
ਹਾਂਜੀ ਜੀ ਜੀ, ਹੂੰ
ਤਾਂ ਇੱਕ ਨੀਲੀ ਦਾ ਕੱਟਾ ਵਾ, ਇੱਕ ਗੱਭਣ ਆ ਮੋਹਰਾ ਦੀ ਮੱਝ ਆ, ਇੱਕ ਨੀਲੀ ਦੀ ਮੱਝ ਸੂਈ ਆ।
ਹੂੰ ਠੀਕ ਹੈ ਜੀ।
ਜੀ।
ਇੱਕ ਮੱਝ ਗੱਭਣ ਤੇ ਇੱਕ ਸੂਈ ਆ, ਠੀਕ ਹੈ।
ਹਾਂਜੀ, ਨੀਲੀ ਦੀ ਆ ਜਿਹੜੀ ਸੂਈ ਆ, ਨੀਲੀ ਦਾ ਹੀ ਕੱਟਾ ਵਾ ਸੇਲ ਵਾਸਤੇ।
ਹਾਂ ਠੀਕ ਹੈ ਜੀ। ਲਓ ਬਈ ਦੋਸਤੋ, ਬਿਲਕੁਲ ਸਟੈਪ ਬਾਏ ਸਟੈਪ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਸਾਂਝੀ ਕਰਦੇ ਹਾਂ। ਤੇ ਹਰਵੇਲ, ਪਹਿਲੇ ਨੰਬਰ ਤੋਂ ਆਪਾਂ ਇਸ HF breed ਦੀ ਵੈੜ ਤੋਂ ਸਟਾਰਟ ਕਰ ਲਈਏ। ਵੀਰ ਕੀ ਡਿਟੇਲ ਆ, ਸੂਆ ਕਿੰਨਵਾਂ, ਇਹ ਸੂਈ ਆ ਜਾਂ ਸੂਣ ਵਾਲੀ ਹੈ?
ਸੰਧੂ ਸਾਹਿਬ, ਦੂਜੇ ਸੂਏ ਵੈੜ ਨੇ ਸੂਣਾ, ਫਾਰਮ ਤੋਂ ਆਪਾਂ ਵੱਛੀ ਲੈਂਦੀ ਆ।
ਹਾਂਜੀ ਹਾਂਜੀ
ਤਾਂ ਬਿਲਕੁਲ ਜਿਹੜੀ ਇਹਦੀ ਪਹਿਲੇ ਸੂਏ ਦੀ ਚੁਆਈ ਸੀਗੀ 26 ਪਲੱਸ ਸੀਗੀ, ਐਤਕੀ ਉਮੀਦ ਕਰਦੇ ਆ ਕਿ ਮਹਾਰਾਜ ਸੁੱਖ ਰੱਖੇ 30 ਤੋਂ ਵੀ ਬਾਹਰ ਜਾਊਗੀ।
ਹਾਂ ਹੂੰ ਪਹਿਲੇ ਸੂਏ 25-26 ਲੀਟਰ ਆ।
25-26 ਲੀਟਰ ਆ, ਦੂਜੇ ਸੂਏ ਵੈੜ ਸੂਈ ਆ, ਉਹ ਸੂਣਾ ਸੌਰੀ, ਹਜੇ ਸੂਣ ਦਾ ਸਮਾਂ ਜਿਹੜਾ ਇਹਦਾ ਬਾਕੀ ਆ।
ਹੂੰ ਠੀਕ ਹੈ ਜੀ। ਅੱਛਾ, ਲੈ ਜਾਓ ਅਜੇ 10 ਕੁ ਦਿਨ ਦੋਸਤੋ।
ਹਾਂ, ਜ਼ਿਆਦਾ ਨਹੀਂ, ਹਫਤਾ ਤਾਂ ਸੰਧੂ ਸਾਹਿਬ ਖੜੂਗੀ।
ਠੀਕ ਹੈ ਜੀ। ਸੋ ਫੁੱਲ ਹਾਈਟ ਦੇ ਵਿੱਚ ਆ ਦੋਸਤੋ, ਹਾਈਟ ਵੀ ਚੰਗੀ ਆ, ਸੋ ਵੇਲ ਵੀ ਚੰਗੀ ਆ। ਤੇ 10 ਕੁ ਦਿਨ 8 ਕੁ ਦਿਨ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਆਜੋ ਗੁਰਪ੍ਰੀਤ।
ਸੋ ਪਹਿਲੇ ਸੂਬੇ ਫਸਟ ਟਾਈਮਰ ਦਾ 25 ਪਲੱਸ ਜਿਹੜਾ ਮਿਲਕ ਰਿਹਾ।
ਠੀਕ ਆ ਜੀ। ਸੋ ਆਰਡਰ ਕਾਫੀ ਸੋਹਣਾ ਖੋਲਦੀ ਜਾ ਰਹੀ ਹੈ ਦੋਸਤੋ। ਬਾਕੀ ਜਿਵੇਂ ਜਿਵੇਂ ਸਮਾਂ ਨੇੜੇ ਆ ਰਿਹਾ, ਉਵੇਂ ਉਵੇਂ ਆਪਾਂ ਵੇਖ ਸਕਦੇ ਹਾਂ ਵੀ ਲੇਵਾ ਸੋਹਣਾ ਬਣਾਉਂਦੀ ਜਾ ਰਹੀ ਹੈ।
ਸੰਧੂ ਸਾਹਿਬ, ਬਹੁਤ ਜ਼ਿਆਦਾ ਇਹਦੀ ਲੰਬਾਈ ਆ, ਹਾਈਟ ਦੀ ਗੱਲ ਕਰੀਏ ਫੁੱਲ ਵੱਡੀ ਹਾਈਟ ਦੀ ਆ।
ਹਾਂਜੀ ਜੀ।
ਤੇ ਸੰਧੂ ਸਾਹਿਬ, ਥਣ ਬਹੁਤ ਵਧੀਆ ਕੁਆਲਿਟੀ ਦਾ ਲੱਗਾ, ਮੁੱਠੀ ਥਣ ਆ। ਨਹੀਂ ਤਾਂ ਤਕਰੀਬਨ ਆਪਾਂ ਚੰਗੀਆਂ ਵੱਡੀਆਂ ਗਾਵਾਂ ਨੂੰ ਦੇਖਦੇ ਆ ਤਾਂ ਮਸ਼ੀਨੀ ਥਣ ਹੁੰਦਾ, ਤਾਂ ਇਹਦਾ ਹੱਥ ਵਾਲੀ ਚੁਆਈ ਦਾ ਥਣ ਆ ਜਿਹੜਾ ਬਹੁਤ ਵਧੀਆ।
ਬਿਲਕੁਲ ਜੀ। ਲਓ ਜੀ।
ਫਿਰ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਹੁਤ ਵਧੀਆ।
ਹੂੰ
ਅਜੇ ਸੰਧੂ ਸਾਹਿਬ ਗਾਂ ਉਗੜੀ ਨਹੀਂ ਆ, ਥੋੜੀ ਨਵਾਈ ਆ, ਥੋੜਾ ਗਿੱਲਾ ਪਾਣਾ, ਤਾਂ ਇਹੀ ਪਸ਼ੂ ਜਿਹੜਾ ਹੋਰ ਦੇਖੋ ਹੋ ਜਾਂਦੀ ਜਦੋਂ ਪਸ਼ੂ ਸੁੱਕਾ ਹੁੰਦਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਸੋ ਥਣ ਦੀ ਲੰਬਾਈ ਜਾਂ ਸਾਈਜ਼ ਬਾਰੇ ਵੀਰ ਨੇ ਜ਼ਿਕਰ ਕਰ ਹੀ ਦਿੱਤਾ ਦੋਸਤੋ। ਹੱਥੀ ਚਵਾਈ, ਮੁੱਠੀਦਾਰ ਪੂਰਾ ਥਣ। ਸੋ ਈਜ਼ੀਲੀ ਤੁਸੀਂ ਚਵਾਈ ਹੈ ਜਿਹੜੀ ਦੋਸਤੋ ਹੱਥੀ ਚਵਾਈ ਕਰ ਸਕਦੇ ਜੇ ਇਹੋ ਜਿਹੇ ਐਨੀਮਲ ਦੀ, ਠੀਕ ਆ।
ਫਿਰ ਸੰਧੂ ਸਾਹਿਬ, ਇਹਦੀ ਖਾਸੀਅਤ ਇਹਦੇ ਮਾਲਕਾਂ ਦੇ ਮੁਤਾਬਕ ਲੰਬਾ ਸਮਾਂ ਦੁੱਧ ਦਿੰਦੀ ਹੈ, ਆਪ ਦੁੱਧ ਤੋਂ ਛੱਡਣੀ ਪੈਂਦੀ ਆ।
ਹਾਂਜੀ, ਓਕੇ, ਠੀਕ ਆ ਜੀ।
ਵੈਸੇ ਇਸ ਟਾਈਮ ਉਹਨਾਂ ਨੇ 2.5 ਮਹੀਨੇ ਛੱਡੀ ਆ ਵੈੜੇ, ਤਾਂ ਚੰਗੀ ਆ।
ਹਾਂਜੀ ਹਾਂਜੀ।
ਬਾਕੀ ਥੋੜੀ ਜਿਹੀ ਵੱਖੀ ਵੁੱਖੀ ਨਹੀਂ ਚੱਕੀ, ਬਾਕੀ ਪਿੱਠ ਪੁੜੇ ਤੇ ਚੰਗਾ ਮਾਸ ਆ, ਰਾਜੀ ਆ ਪੂਰੀ ਉੱਪਰੋਂ।
ਵੀ ਸਟੇਟ ਬੋਨ ਆ ਵਗੈਰਾ ਹੈ ਨਾ।
ਬਿਲਕੁਲ ਜੀ।
ਸੋ ਹੱਡੀ ਵਗੈਰਾ ਉੱਪਰੋਂ ਦੋਸਤੋ ਬਿਲਕੁਲ ਸਟੇਟ ਆ ਤੇ ਬਿਲਕੁਲ ਪੱਧਰ। ਸੋ ਆਰਡਰ ਦੀ ਕੁਆਲਿਟੀ ਸੋਹਣੀ ਬਣਾਉਂਦੀ ਜਾ ਰਹੀ ਹੈ ਦੋਸਤੋ, ਠੀਕ ਆ। ਸੋਹਣਾ ਲੇਵਾ ਤਿਆਰ ਕਰੂਗੀ, ਜਿੱਦਾਂ ਕਿ ਹਾਂਜੀ, ਜਿੱਦਾਂ ਕਿ ਬਖਾਲਾ ਆਪਾਂ ਗੱਲ ਕਰ ਸਕਦੇ ਹਾਂ ਵੀ 25 ਜਾਂ 30 ਲੀਟਰ ਵਾਲਾ ਬਖਾਲਾ ਦੋਸਤੋ ਨਾਰਮਲੀ, ਤੇ ਦੁੱਧ ਚਵਾ ਵਾਲਾ ਬਿਲਕੁਲ ਲੇਵਾ ਹਵਾ ਨਾਲ ਬਣਾਊਗੀ, ਠੀਕ ਆ, ਜਿੰਨਾ ਵੀ ਆ।
ਬਾਕੀ ਨਵੀਂ ਵੈੜ ਆ
ਸੋ ਵਿਦਆਊਟ ਕਿਸੇ ਭਲਾਂ ਤੋਂ, ਵਿਦਆਊਟ ਕਿਸੇ ਭਲੂਣ ਤੋਂ, ਠੀਕ ਆ।
ਬਿਲਕੁਲ ਸੰਧੂ ਸਾਹਿਬ, ਕੋਈ ਭਲ ਨਹੀਂ ਹੈਗੀ ਇਹਦੇ ਤੇ, ਜੋ ਹੈਗਾ ਇਹਦਾ ਬਿਲਕੁਲ ਓਰੀਜਨਲ ਚੀਜ਼ ਆ, ਕੋਈ ਇਹਦੇ ਵਿੱਚ ਇਹ ਨਹੀਂ ਕਿ ਇਹ ਝੜ ਜੂਗੀ ਜਾਂ ਬਣੂਗੀ ਹਜੇ।
ਹਾਂ, ਲਓ ਜੀ, ਠੀਕ ਹੈ ਜੀ। ਸੋ ਦੋਸਤੋ ਕਾਫੀ ਵਧੀਆ ਜਿਹੜੀ ਵੈੜ ਹੈਗੀ HF breed ਦੇ ਵਿੱਚ। ਸੋ ਹਰਵੇਲ ਵੀਰੇ,
ਸੰਧੂ ਸਾਹਿਬ, ਇਹ ਇੱਕ ਚੀਜ਼ ਦੱਸ ਦਿੰਦੇ ਆ, ਮੈਂ ਨਾ ਉਹਨਾਂ ਨੂੰ ਪੁੱਛ ਲੂੰਗਾ ਇਹ ਖੁਦ ਕਿਹੜੇ ਮਤਲਬ ਸੀਮਨ ਦੀ ਆ, ਜਿਹੜਾ ਅੰਦਰ ਇਹਨਾਂ ਸਟਰਾ ਰਖਾਇਆ ਉਹ ਵੀ ਸੀਮਨ, ਉਹ ਕਹਿੰਦੇ ਵੀ ਦੋਨਾਂ ਦੀ ਡਿਟੇਲ ਜਿਹੜੀ ਆਪਾਂ ਸਾਂਝੀ ਕਰ ਦਾਂਗੇ।
ਹਾਂ ਜੀ,
ਮਤਲਬ ਮੈਂ ਉਹਨਾਂ ਤੋਂ ਜਿਹੜੇ ਓਨਰ ਸੀ ਉਹਨਾਂ ਨੂੰ ਪੁੱਛ ਲੂੰਗਾ।
ਚਲੋ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਉਹਨੂੰ ਜ਼ਰੂਰ ਪੁੱਛ ਕੇ ਜ਼ਰੂਰ ਦੱਸਿਆ ਜਾਵੇ, ਠੀਕ ਆ।
ਬਿਲਕੁਲ ਜੀ।
ਤੇ ਹਰਵੇਲ ਕਿੰਨਾ ਮੁੱਲ ਕਰੇਗਾ ਬਾਈ ਇਹਦਾ
ਸੰਧੂ ਸਾਹਿਬ, ਆਪਾਂ ਮਤਲਬ ਫੋਨ ਤੇ ਹੀ ਇਹਦਾ ਮੁੱਲ ਕਰਾਂਗੇ।
ਫੋਨ ਤੇ?
ਹਾਂ
ਠੀਕ ਹੈ, ਦੱਸ ਸਕਦੇ ਜੇ ਵੈਸੇ ਜੇਕਰ ਕੋਈ ਭੈਣ ਭਰਾ ਫਿਰ।
ਹਾਂ ਬਿਲਕੁਲ ਸੰਧੂ ਸਾਹਿਬ ਦੱਸਾਂਗੇ, ਕਿਉਂਕਿ ਵੇਖੋ ਦੋ ਗੱਲਾਂ ਹੁੰਦੀਆਂ ਨੇ ਸੰਧੂ ਸਾਹਿਬ, ਇਹ ਹੁਣ ਵੀ ਸੇਲ ਹੋ ਸਕਦੀ ਆ, ਜੇ ਆਪਾਂ ਹੁਣ ਇਹਦਾ ਮੁੱਲ ਦੱਸਦੇ ਆ, ਹੋ ਸਕਦਾ ਸੂਈ ਤੋਂ ਵੀ ਸੇਲ ਹੋਵੇ,
ਹਾਂਜੀ ਹਾਂਜੀ। ਹਾਂ, ਉਹ ਕੋਈ 2, 4, 5 ਦਿਨ ਖੜ ਗਈ ਤੇ ਵੀ ਸੂ ਆਪਣੇ ਕੋਲ ਸੂ ਵੀ ਪੈਂਦੀ ਜਾਵੇ।
ਹਨਾ, ਸੂ ਵੀ ਪੈਂਦੀ ਆ, ਉਦੋਂ ਹੋਰ ਚੀਜ਼ ਹੋ ਜਾਂਦੀ ਆ ਤੇ ਹੁਣ ਹੋਰ ਚੀਜ਼ ਆ।
ਹਾਂ ਹਾਂ ਹਾਂ। ਚਲੋ ਜੀ, ਉਹ ਤੁਹਾਡੀ ਆਪਦੀ ਥਿੰਕਿੰਗ ਹਰਵੇਲ ਬਾਈ। ਸੋ ਦੋਸਤੋ ਬਾਕੀ ਜਿਸ ਵੀਰ ਨੇ ਖਰੀਦਣੀ ਹੈ, ਜਿਸ ਖਰੀਦਦਾਰ ਵੀਰ ਨੇ,
ਬਾਕੀ ਸੰਧੂ ਸਾਹਿਬ, ਦੁੱਧ ਜਿਹੜਾ ਇਹ 25 ਤੋਂ 30 ਦੇ ਜਿਹੜਾ ਚੱਲੂਗੀ, ਬਹੁਤ ਵੱਡਾ ਕੱਦ ਆ।
ਠੀਕ ਹੈ ਜੀ। ਸੋ ਵੈੜ ਤੁਹਾਨੂੰ ਪ੍ਰੋਪਰ ਦਿਖਾਤੀ ਆ। ਰੇਟ ਬਾਰੇ ਤੁਸੀਂ ਜਿਹੜਾ ਦੋਸਤੋ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ। ਇਸ ਤੋਂ ਬਾਅਦ ਆਪਣੇ ਕੋਲ ਇਹ ਮੱਝ ਆ ਗਈ ਹੈ ਵੀਰ।
ਇਹ ਸੰਧੂ ਸਾਹਿਬ ਨੀਲੀ ਦੀ ਮੱਝ
ਅੱਛਾ ਜੀ।
ਆ, ਦੂਜਾ ਵੀ ਮੰਨ ਸਕਦੇ ਆ, ਤੀਜਾ ਵੀ ਮੰਨ ਸਕਦੇ ਆ, ਵੈਸੇ ਰੀਅਲ 'ਚ ਦੂਜਾ ਸੂਆ ਹੀ ਇਹਦਾ।
ਹਾਂ ਹਾਂ।
ਪਿੱਛੇ ਕੱਟੀ ਆ।
ਲਓ ਜੀ, ਤੀਜਾ ਸੂਆ ਤੇ ਸਮਾਂ ਕਿੰਨੇ ਕੁ ਦੀ ਸੂਈ ਆ?
ਸਮਾਂ ਸੰਧੂ ਸਾਹਿਬ ਅੱਜ 20 ਕੁ ਦਿਨ ਦਾ ਸੂਆ ਜਿਹੜਾ ਇਹਦਾ ਹੈਗਾ ਵਾ।
20 ਦਿਨਾਂ ਦੀ ਸੂਈ ਆ, ਮਗਰ ਕੱਟੀ।
ਹਾਂ, ਮਗਰ ਕੱਟੀ ਆ ਜੀ।
ਲਓ ਜੀ, ਤੇ ਦੁੱਧ ਕਿੰਨਾ ਹਾਜ਼ਰ ਆ ਜੀ?
ਸੰਧੂ ਸਾਹਿਬ 9 ਲੀਟਰ ਇਹਦੇ ਥੱਲੇ ਜਿਹੜਾ ਹੁਣ ਇਸ ਟਾਈਮ ਰੈਡੀ ਆ। ਬਾਕੀ ਚੰਗੀ ਆ, ਕੁਆਲਿਟੀ ਵਾਈਜ਼ ਆ, ਚੋਣ ਚਾਣ ਬਹੁਤ ਵਧੀਆ। ਤਾਂ ਉਮੀਦ ਕਰਦੇ ਹਾਂ ਕਿ ਸ਼ਾਇਦ ਸਾਂਭ ਸੰਭਾਲ ਵਾਲੀ ਥਾਂ ਤੇ ਚਲੇ ਜੇ, ਕੋਈ ਕਿਲੋ ਖੰਡ ਹੋਰ ਵੀ ਦੇ ਦੇ। 9-10 ਲੀਟਰ ਦੀ ਸੰਧੂ ਸਾਹਿਬ ਚਵਾਈ ਕਰਾਈ ਜਾਊਗੀ।
ਠੀਕ ਆ ਜੀ, ਚਵਾ ਪਸਮਾ ਦੀ ਚੰਗੀ ਆ।
ਬਹੁਤ ਚੰਗੀ ਸੰਧੂ ਸਾਹਿਬ, ਥਾਣੀ ਵੇਖੋ ਕਿੰਨਾ ਵਧੀਆ ਲੱਗਾ ਇਹਨੂੰ। ਬਿਲਕੁਲ ਇਹਦੀ ਬਾਡੀ ਬਣਤਰ ਦੀ ਗੱਲ ਕਰ ਲਈਏ, ਬਿਲਕੁਲ ਚੰਗੇ ਹੱਡਾਂ ਪੈਰਾਂ ਖੁੱਲਿਆਂ ਦੀ ਆ ਤੇ ਬਿਲਕੁਲ ਆਰਡਰ ਕੁਆਲਿਟੀ ਬਹੁਤ ਵਧੀਆ।
ਬਿਲਕੁਲ। ਸੋ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ ਤੇ ਆਰਡਰ ਕੁਆਲਿਟੀ ਸੋਹਣੀ ਆ, ਇੱਕੋ ਜੀ ਵੰਡ ਆ ਥਾਣਾ ਦੀ। ਬਾਕੀ ਪਾਰਟ ਵੀ ਤੁਸੀਂ ਵੇਖ ਸਕਦੇ ਸੱਜੇ ਖੱਬੇ ਬਿਲਕੁਲ ਇੱਕਸਾਰ ਆ, ਕੋਈ ਵਾਲ ਸਿੰਘ ਨਹੀਂ ਹੈਗਾ।
ਬਾਕੀ
ਆਪਾਂ ਕਹਿ ਦਈਏ ਨਾ ਵੀ ਨਾਰਮਲੀ ਸੱਜੇ ਖੱਬੇ ਬਿਲਕੁਲ ਬਹਿਣੀ ਵਾਲੇ ਪਾਸੇ ਵੇਖੋਗੇ ਇੱਕਸਾਰ ਪੱਧਰ ਲੇਵਾ।
ਬਿਲਕੁਲ ਹਵਾਨੇ ਤੇ ਜਿਹੜੇ ਦਾਗ ਨੇ ਪੈਰਾਂ ਤੇ ਨੇ, ਬਿਲਕੁਲ ਅੱਖ ਬਿੱਲੀ ਆ।
ਠੀਕ ਆ। ਸੋ ਮਗਰਲੇ ਪੈਰ ਧੋਤੇ ਆ ਤੇ ਅੱਖਾਂ ਦੇ ਵਿੱਚ ਜਵਾਬ ਆ ਦੋਸਤੋ, ਠੀਕ ਆ। ਜਿਵੇਂ ਥੋੜਾ ਜਿਹਾ ਕੋਈ ਵੀਰ ਕ੍ਰਾਸ ਮੰਨ ਸਕਦਾ, ਕੁਝ ਕੁ ਵੀਰ ਨੀਲੀ ਦੇ ਸਮਝ ਲੈਂਦੇ ਪਸ਼ੂ।
ਬਾਕੀ ਬੱਚੇ ਚੰਗੇ ਪਾ ਦੂਗੀ, ਕਿਉਂਕਿ ਇਹਨੇ ਹਵਾਨੇ ਤੇ ਜਿਹੜਾ ਡੱਬ ਆ ਉਹਦੇ ਕਾਰਨ ਜਿਹੜਾ ਇਹ ਚੰਗੇ ਬੱਚੇ ਦੀ ਉਮੀਦ ਕਰ ਸਕਦੇ ਇਹਦੇ ਤੋਂ ਆਉਣ ਵਾਲੇ ਸਮੇਂ 'ਚ।
ਸੋ ਹਾਂ, ਬਿਲਕੁਲ ਜੀ ਬਿਲਕੁਲ। ਹਰਵੇਲ ਸੂਈ ਨੂੰ ਕਿੰਨਾ ਕੁ ਦਿਨ ਦੱਸਿਆ, 20-25 ਕੁ ਦਿਨ?
ਨਹੀਂ ਸੰਧੂ ਸਾਹਿਬ 20 ਦਿਨ ਦਾ ਸੂਆ ਹੈਗਾ।
ਹਾਂ।
ਬਾਕੀ ਚੋਣ ਬਹੁਤ ਵਧੀਆ, ਠੰਡੀ ਬੜੀ ਆ। ਜੇ ਕਿਸੇ ਭੈਣ ਭਰਾ ਨੇ ਜਿਵੇਂ ਘਰਾਂ ਦੇ ਵਿੱਚ ਬੀਬੀਆਂ ਵੀ ਚਵਾਈ ਕਰਦੀਆਂ ਨੇ ਤਾਂ ਅੱਖਾਂ ਮੀਟ ਕੇ ਯਾਨੀ ਕਿ ਇਹਨੂੰ ਜਿਹੜਾ ਆਪਾਂ ਲੈ ਸਕਦੇ ਹਾਂ, ਖਰੀਦ ਸਕਦੇ ਹਾਂ।
ਹੂੰ ਲਓ ਵੀ ਦੋਸਤੋ, 20 ਕੁ ਦਿਨਾਂ ਦੀ ਐਸਟੀਮੇਟਡ ਜਿਹੜੀ ਇਹ ਸੂਈ ਆ ਤੇ ਮਗਰ ਫੀਮੇਲ ਕਾਫ, ਇੱਕ ਵਾਰੀ ਬੱਚਾ ਤੁਸੀਂ ਦੇਖ ਲਓ, ਆਹ ਮਗਰ ਬੱਚਾ ਜੀ, ਠੀਕ ਆ।
ਬਾਕੀ ਚਵਾਈ ਬਹੁਤ ਵਧੀਆ ਸੰਧੂ ਸਾਹਿਬ,
ਇਹ ਕੱਟੀ ਆ ਮਗਰ।
ਕੱਟੀ ਵੀ ਬਹੁਤ ਵਧੀਆ ਪਲੀ ਆ।
ਲਓ ਜੀ ਹਰਵੇਲ ਆ ਜ਼ਰੂਰ।
ਬਾਕੀ ਆਪਾਂ ਇਹਦੀ ਚਵਾਈ ਦਿਖਾ ਦਾਂਗੇ।
ਤੇ ਕਿੰਨਾ ਮੁੱਲ ਕਰਾਂਗੇ ਇਹਦਾ?
ਸੰਧੂ ਸਾਹਿਬ ਇਹਦਾ 55.5 ਛੋੜ ਹੀ ਹੋਊਗੀ ਉਹਦੇ ਚੋਂ।
55.5 ਚੋਂ।
ਬਿਲਕੁਲ ਜੀ।
ਠੀਕ ਆ। ਲਓ ਵੀ ਭਰਾਵੋ, 55.5 ਚੋਂ ਛੋੜ ਹੀ ਹੋਊਗੀ। ਤਾਂ ਦੁੱਧ ਕਿੰਨਾ ਦੱਸਿਆ ਕਨਫਰਮ ਜਿਹੜਾ?
ਦੁੱਧ ਸੰਧੂ ਸਾਹਿਬ 9 ਲੀਟਰ ਦੋ ਟਾਈਮ ਆਪਦੀ ਕੋਈ ਚਵਾਈ ਕਰਕੇ ਖੜ ਸਕਦਾ, ਗਰੰਟੀ ਤੇ ਮੰਗਵਾ ਸਕਦਾ।
ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ 9 ਮੰਨ ਕੇ ਜਾਵੇ।
ਬਿਲਕੁਲ ਜੀ, 9 ਲੀਟਰ ਮੰਨ ਕੇ ਲਿਜਾ ਸਕਦਾ।
ਹਾਂਜੀ,
ਬਾਕੀ ਚੋਣ ਥਣਪੂਰ ਛੱਟੇ ਦੀ ਆਪਣੀ ਗਰੰਟੀ ਰਹੂਗੀ।
ਠੀਕ ਹੈ ਜੀ। ਲਓ ਵੀ ਦੋਸਤੋ, 9 ਲੀਟਰ ਵੀਰਾਂ ਦਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਇਸ ਤੋਂ ਬਾਅਦ ਨੈਕਸਟ ਅਗਲੀ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾਉਣੀ ਹੈ, ਇਹ ਗੱਭਣ ਆ ਜੀ।
ਇਹ ਗੱਭਣ ਆ ਸੰਧੂ ਸਾਹਿਬ, ਮੋਰਾ ਦੀ ਆ, ਤੀਜੇ ਸੂਏ ਸੂਣਾ ਇਹਨੇ।
ਹਾਂ, ਅੱਛਾ ਜੀ।
ਤਾਂ ਇਹ ਵੀ ਆਪਾਂ ਕਿਸੇ ਆਪਣੇ ਖਾਸ ਸੱਜਣ ਤੋਂ ਹੀ ਲਈ ਆ।
ਲਓ ਜੀ, ਤੀਜਾ ਸੂਆ ਸੂਣਾ ਤੇ ਦਿਨ ਦੱਸਿਆ ਕੋਈ ਕਿੰਨੇ ਕੁ ਕਰੈਕਟ?
ਸੰਧੂ ਸਾਹਿਬ ਇਹਦਾ ਜਿਹੜਾ 28 ਤਰੀਕ ਨੂੰ ਇਹਦੇ ਦਿਨ ਪੂਰੇ ਆ, ਪੂਰੇ ਸਮੇਂ ਤੇ ਵੀ ਸੂ ਸਕਦੀ ਆ। ਗੁਰਪ੍ਰੀਤ ਬਿਲਕੁਲ ਜੀ,
28 ਨਵੰਬਰ ਨੂੰ ਦਿਨ ਪੂਰੇ ਆ। 2 ਤੋਂ 4 ਕੁ ਦਿਨ ਜਿਹੜੇ ਦੋਸਤੋ ਅਜੇ ਸਮਾਂ ਪੂਰਾ ਹੋਣ ਦੇ ਵਿੱਚ ਆ। ਬਾਕੀ ਰਾਜੀ ਆ, ਪੂਰੇ ਵਜਨ ਲੋਡ ਵਾਲੀ ਆ, ਫਿੱਟ ਫਾਟ ਆ, ਚੌੜੀ ਵੇਖੋ ਪਿੱਠ ਪੁੜੇ ਦੀ, ਥੱਬਿਆਂ ਦੇ ਥੱਬੇ ਆਹ ਦੇਖੋ ਜੀ।
ਪੂਰੀ ਸੰਧੂ ਸਾਹਿਬ ਚੰਗੀ ਝੋਟੀ ਆ। ਬਸ ਉਹ ਓਨਰ ਉਹਨਾਂ ਕੋਲੇ ਦੋ ਹੀ ਮੱਝਾਂ ਸੀਗੀਆਂ ਸੰਧੂ ਸਾਹਿਬ, ਚੰਗੀਆਂ ਸੀ ਦੋਵੇਂ ਹੀ।
ਅੱਛਾ ਜੀ।
ਉਹਨਾਂ ਨੇ ਕੀ ਕੀਤਾ ਇੱਕ ਦਿਨ, ਉਹ ਆਪ ਹੀ ਦੱਸਦੇ, ਤੇ ਦੋਨੇ ਮੱਝਾਂ ਉਹਨਾਂ ਨੇ ਚੰਗੀ ਤਰ੍ਹਾਂ ਜਿਹੜੇ ਪੂਛ ਦੀ ਕਟਾਈ ਵਾਲਾਂ ਦੀ ਕੀਤੀ ਹੈ।
ਹੂੰ।
ਤਾਂ ਉਹ ਚਲੋ ਥੋੜਾ ਲੱਗਦਾ ਵਾ ਆ ਜਾਣਗੇ ਵਾਲ ਤਾਂ।
ਅੱਛਾ ਜੀ।
ਬਾਕੀ ਬਹੁਤ ਫਾਬਾ, ਕਹਿੰਦੇ ਵੀ ਬੰਦ ਹੀ ਬਹੁਤ ਜ਼ਿਆਦਾ ਵਾ।
ਹਾਂ। ਅੱਛਾ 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 ਅੱਛਾ।
ਹੁਣ ਵੀ ਸੋਹਣੀ ਬਣੀ ਆ, ਹਜੇ ਹੋਰ ਬਣੂਗੀ।
ਆਹ ਠੀਕ ਹੈ, ਠੀਕ ਹੈ। ਅੱਛਾ, ਪੂਛ ਤੇ ਸਾਰੇ ਵਾਲ ਹੀ ਕੱਟਦੇ, ਘਰੇ ਆਰੇ ਲੱਗੇ ਰਹੇ ਹੈਂ।
ਹਾਂਜੀ ਗੁਰਪ੍ਰੀਤ ਤੋੜਿਆ ਨੂੰ। ਹਾਂ ਬਿਲਕੁਲ ਜੀ। ਬਾਕੀ ਸੰਧੂ ਸਾਹਿਬ ਆਪਣੇ ਥਣ ਹਵਾਨੇ ਦੀ ਭਾਰ ਪਿੱਛੇ ਦੀ ਆਪਣੀ ਇਹਦੀ ਗਰੰਟੀ ਰਹੂਗੀ ਤੇ ਪ੍ਰਮਾਤਮਾ ਸੁੱਖ ਰੱਖੇ।
ਆਹ ਦੇਖੋ। ਹਾਂ।
ਮੇਰੇ ਕੋਲੇ ਪਰਸੋਂ ਆਈ ਸੀ, ਪਰਸੋਂ ਬਿਲਕੁਲ ਥੋੜਾ ਜਿਹਾ ਲੇਵਾ ਸੀਗਾ ਤੇ ਆ 2 ਦਿਨਾਂ 'ਚ ਹੀ ਚੰਗਾ ਭਰ ਗਈ ਆ।
ਹੂੰ ਹੂੰ।
ਉਹਨਾਂ ਦੇ ਮੁਤਾਬਕ ਵੀ ਕਹਿੰਦੇ ਵੀ ਬਹੁਤ ਸੋਹਣਾ ਪਿੱਛੇ ਤੱਕ ਲੇਵਾ ਜਿਹੜਾ ਕੱਢਦੀ ਆ।
ਹਾਂ, ਬਾਕੀ ਦੋਸਤੋ ਨਜ਼ਰ ਜਿੱਥੋਂ ਤੱਕ ਤੁਹਾਡੀ ਵੀ ਜਾ ਰਹੀ ਆ, ਤੁਸੀਂ ਦੇਖ ਲਓ ਤਸੱਲੀ ਨਾਲ ਵੀ ਢਿੱਲ ਢੁੱਲ ਕਾਫੀ ਦਰਸਾ ਰਹੀ ਆ।
ਬਾਕੀ ਸੰਧੂ ਸਾਹਿਬ ਉਹਨਾਂ ਦੇ ਮੁਤਾਬਕ 14 ਲੀਟਰ ਦੀ ਜਿਹੜੀ ਨਾਰਮਲ ਘਰੇਲੂ ਚਵਾਈ ਇਹਨੇ ਕਰਾਈ ਆ, 14 ਲੀਟਰ।
ਹੂੰ।
ਚਲੋ ਆਪਾਂ 13 ਮੰਨ ਕੇ ਵੀ, ਕਿਉਂਕਿ ਰੇਟ ਬਹੁਤ ਜਾਇਜ਼ ਹੈ ਇਹਦਾ।
ਅੱਛਾ ਜੀ, ਠੀਕ ਆ।
ਹਾਂ,
ਸੋ ਬਾਕੀ ਹਾਈਟ ਦੋਸਤੋ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ, ਬਾਕੀ ਰਾਜੀ ਫੁੱਲ ਬਟਾ ਫੁੱਲ, ਵਜਨ ਆ ਜਿੰਨੀ ਵੀ ਆ ਚੰਗੀ ਸਾਂਭੀ ਸੂੰਭੀ ਚੰਗੀ ਆ, ਕਿਉਂਕਿ ਚੰਗਾ ਹੱਥ ਹੁੱਥ ਫੇਰਿਆ ਜਿੱਥੋਂ ਵੀ ਵੀਰ ਨੇ ਹਰਵੇਲ ਨੇ ਬਾਈ ਨੇ ਪਰਚੇਜ ਕੀਤੀ ਅੱਗੋਂ।
ਰਾਜੀ ਪੂਰੀ ਆ, ਚੰਗੀ ਭਾਰੀ ਆ। ਸੰਧੂ ਸਾਹਿਬ ਉਹਨਾਂ ਕੋਲੇ ਦੋ ਹੀ ਪਸ਼ੂ ਸੀਗੇ, ਦੋਨੇ ਬਹੁਤ ਸਾਂਭੇ ਸੀ ਉਹਨਾਂ।
ਹਾਂ, ਠੀਕ ਹੈ,
ਫਿਰ ਸੰਧੂ ਸਾਹਿਬ ਚੋਣ ਬਹੁਤ ਚੰਗੀ ਨਿਕਲੂਗੀ।
ਠੀਕ ਹੈ ਜੀ।
ਚੋਣ ਤਾਂ ਮਤਲਬ ਇਦਾਂ ਹੋਊਗਾ ਵੀ ਫੱਟੀ ਵਾਲੀ ਧਾਰ ਪਊਗੀ, ਪੋਲੀ ਨਿਕਲੂਗੀ।
ਹਾਂ, ਲਓ ਜੀ।
ਬਾਕੀ ਹਜੇ ਲੇਵਾ ਖੋਲੂਗੀ,
ਹੂੰ।
ਲੇਵਾ ਖੋਲੂਗੀ ਹਜੇ ਪੂਰਾ।
ਲਓ ਵੀ ਦੋਸਤੋ, ਇਹ ਮੱਝ ਪੂਰੀ ਗੱਭਣ ਗੱਭਣ ਤਿਆਰ ਆ, ਸਮਝ ਲਓ ਵੀ 5-4 ਦਿਨਾਂ ਤੱਕ ਪੂਰੀ ਤਿਆਰੀ ਹੋਊਗੀ ਸੂਣ ਦੀ, ਠੀਕ ਆ। ਤੇ ਕਿੰਨਾ ਹਰਵੇਲ ਮੁੱਲ ਕੀ ਕਰਾਂਗਾ ਦਾ ਡਿਮਾਂਡ
ਮੁੱਲ ਕਰਨ ਨੂੰ ਸੰਧੂ ਸਾਹਿਬ 75,000 ਰੁਪਈਏ ਦੀ ਮੱਝ ਵਿਕਦੀ ਆ ਸੂ ਕੇ।
ਆ?
ਚਲੋ ਇਹ ਸਾਨੂੰ ਵੀ ਪਤਾ ਹੁੰਦਾ ਵਾ, ਦੁੱਧ ਚਵਾ ਕੇ ਵੀ ਆਪਾਂ ਦੇ ਸਕਦੇ ਆ, ਪਰ ਇਸ ਟਾਈਮ ਜਿਹੜਾ ਇਹਦਾ 66,500 ਰੁਪਈਆ ਰੇਟ ਆ, ਉਹ 'ਚੋਂ ਵੀ ਆਪਾਂ ਮਾਨਤਾਨ ਕਰਾਂਗੇ ਥੋੜਾ ਬਹੁਤਾ।
ਅੱਛਾ ਜੀ, ਹਾਂਜੀ, 66.5 ਚੋਂ।
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, 66,500 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਆਹ ਖੋਲਿਓ ਕੱਟਾ।
ਸੋ ਬਾਕੀ ਮੱਝ ਤੁਸੀਂ ਵੇਖ ਲਈ ਆ, ਪੂਰੀ ਰਾਜੀ, ਵਜਨ ਲੋਡ ਪੂਰਾ, ਠੀਕ ਆ ਜੀ। ਸੋ ਇਸ ਤੋਂ ਬਾਅਦ ਇੱਕ ਦੋਸਤੋ ਕੱਟਾ ਤੁਹਾਨੂੰ niliravi ਦਾ ਕੱਟਾ ਦਿਖਾਉਣਾ, ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ ਤੇ ਇਹਦੀ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ। ਸੋ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗਾ ਤੁਸੀਂ ਘਰ ਆਣ ਕੇ ਆਪਦਾ ਵੇਖ ਲਿਓ, ਠੀਕ ਆ। ਮਾਲੀ ਸੋਹਣਾ ਬਣੂਗਾ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਮਾਲੀ 'ਚ, ਸਟੇਟ ਪਟਾ, ਬਿੱਲੀ ਮਨਕੀ ਅੱਖ ਤੇ ਚਾਰੇ ਪੈਰ ਧੋਤੇ ਆ, ਮਾਰਕਿੰਗ ਚਾਰੇ ਪੈਰ ਆ, ਠੀਕ ਆ।
ਬਿਲਕੁਲ ਸੰਧੂ ਸਾਹਿਬ ਇਹਦੀ ਬਿਲਕੁਲ ਫਾਲ ਤੇ ਵੀ ਨਿਸ਼ਾਨ ਜਿਹੜਾ ਹੈਗਾ ਵਾ, ਤੇ ਯਾਨੀ ਕਿ ਮਾਲੀਆਂ ਦੇ ਜਿਹੜੇ ਨੀਲੇ ਦੇ ਫਾਲ ਤੇ ਨਿਸ਼ਾਨ ਆ ਤਾਂ ਉਹ ਬਿਲਕੁਲ ਬੱਚਿਆਂ ਦੇ ਸੂਹ ਤੇ ਨਿਸ਼ਾਨ ਆਊਗਾ।
ਅੱਛਾ ਜੀ, ਤੋਰ ਲਓ, ਤੋਰ ਲਓ ਅੱਗੇ। ਹਾਂ ਹਾਂ, ਠੀਕ ਠੀਕ ਹੈ।
ਹਾਂਜੀ, ਉਹ ਸੂਹ ਤੇ ਨਿਸ਼ਾਨ ਆਊਗਾ ਜੀ। ਹਾਂਜੀ, ਤੇ
ਸੋ ਟੈਸਟੀਕਲ ਵੀ ਬਿਲਕੁਲ ਸਟੇਟ ਟੈਸਟੀਕਲ, ਠੀਕ ਆ, ਪੱਧਰ ਆ।
ਬਿਲਕੁਲ ਸੰਧੂ ਸਾਹਿਬ ਪੱਧਰ ਆ। ਇਹਦੀ ਮਾਂ ਦਾ ਸੰਧੂ ਸਾਹਿਬ 15 ਕਿਲੋ ਦਾ, ਯਾਨੀ ਕਿ ਜਿਹੜਾ ਘਰੇਲੂ ਚਵਾਈ ਆ, ਤੇ ਆਪ CIRB Nabha ਵਾਲਿਆਂ ਦੇ ਸੀਮਨ ਦਾ ਵਾ, ਸੀਮਨ ਦੇ ਨਾਂ ਦਾ ਨਹੀਂ ਪਤਾ ਕਿਹੜੇ ਦਾ ਵਾ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਬਾਕੀ ਬਹੁਤ ਵਧੀਆ ਇਹਦੀ ਬਾਡੀ ਬਣਤਰ, ਢਿੱਲਾ, ਚੰਗੇ ਖੁੱਲੇ ਜੁੱਸੇ ਦਾ ਮਾਲੀ ਤਿਆਰ ਹੋਊਗਾ ਕਿਸੇ ਦਿਨ ਨੂੰ।
ਠੀਕ ਹੈ ਜੀ।
ਤੇ ਪਰਮਾਤਮਾ ਸੁੱਖ ਰੱਖੇ।
ਸੋ ਦੋਸਤੋ,
ਬਿਲਕੁਲ ਅਸੀਂ ਰੇੜੇ ਰੂੜੇ ਨਾਲ ਇਹਨੂੰ ਬਾਹਰ ਬੰਨ੍ਹ ਕੇ ਖੜਦੇ ਹਾਂ, ਸ਼ਾਇਦ ਰੇੜੇ ਤੇ ਵੀ ਥੋੜੇ ਟਾਈਮ ਤੱਕ ਇਹ ਲੱਗ ਜੇ।
ਲਓ ਵੀ, ਠੀਕ ਆ। ਸੋ ਬਿਲਕੁਲ ਬਿੱਲੀ ਮਨਕਣੀ ਅੱਖ ਆ ਦੋਸਤੋ, ਕਰੈਕਟਰ ਮਾਰਕਿੰਗ ਸੋਹਣੀ ਆ।
ਬਹੁਤ ਵਧੀਆ ਸੰਧੂ ਸਾਹਿਬ, ਅੱਖ ਤਾਂ ਬਹੁਤ ਸੋਹਣੀ ਲੱਗੀ ਇਹਨੂੰ, ਪਰਮਾਤਮਾ ਨੇ ਜਿਵੇਂ ਘੜ ਘੜ ਕੇ ਲਾਈ ਹੁੰਦੀ ਨਾ, ਬਿਲਕੁਲ ਨੀਲੀ।
ਅੱਖ ਦਾ ਪੂਰਾ ਕਹਿਰ ਆ ਕੰਮ। ਹਾਂ, ਆ ਲਓ ਜੀ, ਠੀਕ ਆ।
ਹਾਂਜੀ,
ਸੋ ਬਿਲਕੁਲ ਠੰਡਾ ਮਾਲੀ ਆ, ਸਿੰਗੀ ਸੁੰਗੀ ਬਿਲਕੁਲ ਵਿਖਾ ਦੇ, 2 ਮਿੰਟ ਖਲੋਰ ਲਓ। ਆਹ ਵੇਖੋ ਜੀ, ਬਿਲਕੁਲ ਗੋਲ ਅਰਾਊਂਡ ਦੇ ਵਿੱਚ ਸਿੰਗ ਕਰ ਲਿਆ, ਠੀਕ ਆ। ਜਿਹੜਾ ਇੱਥੋਂ ਸਿੰਗ ਦੋਸਤੋ ਮੋੜਿਆ, ਜਦੋਂ ਫਰੰਟ ਤੋਂ ਆਪਾਂ ਇਹੋ ਜਿਹੇ ਸਟਰਕਚਰ ਦਾ ਸਿੰਗ ਵੇਖਦੇ ਹਾਂ ਤੇ ਫਰੰਟ ਤੋਂ ਖੜਾ ਮੱਥਾ ਦਿੰਦਾ ਪਸ਼ੂ ਦਾ ਤੇ ਸਿੰਗ ਘੱਟ ਹੀ ਦਿੰਦਾ ਹੁੰਦਾ, ਜਿਹੜਾ ਥੋੜਾ ਜਿਹਾ ਬੈਕ ਸਾਈਡ ਤੋਂ ਕਰਕੇ ਨੇ ਬਿਲਕੁਲ ਗੋਲਾਈ 'ਚ ਕਰਨਾ,
ਬਹੁਤ ਵਧੀਆ ਸੰਧੂ ਸਾਹਿਬ ਨਿਕਲੂਗਾ ਕੱਟੇ ਦਾ, ਲਾਜਵਾਬ ਚੀਜ਼ ਬਣੂਗੀ ਸੰਧੂ ਸਾਹਿਬ।
ਠੀਕ ਆ।
ਤੇ ਸਿੰਘ ਵੀ ਰਾਉਂਡ ਚ ਮੋੜੂਗਾ, ਬਿਲਕੁਲ ਬੱਚਾ ਵਾ, ਬਿਲਕੁਲ ਇਹਦੇ ਨਾਲ ਹੀ ਜਿਹੜੇ ਸਿੰਘ ਵਾਲੇ।
ਹਾਂ, ਸਾਲ ਸਵਾ ਕੁ ਸਾਲ ਏਜ ਹੈਗੀ ਹੈ ਕਿ ਥੋੜੀ ਬਾਦੀ?
ਹਾਂ ਬਿਲਕੁਲ ਸੰਧੂ ਸਾਹਿਬ, ਕੋਈ ਸਵਾ ਕੁ ਸਾਲ ਦੇ ਲਗਭਗ ਜਿਹੜਾ ਡੇਢ ਦੇ ਹੋਊਗਾ ਤੇ ਚੰਗਾ ਕੱਟਾ ਬਣੂਗਾ, ਕਿਉਂਕਿ ਪਿੱਠ ਪੂਰਾ।
ਹਰਵੇਲ ਵੀਰੇ ਕਿੱਥੋਂ ਕੁ ਤੱਕ ਭੈਣ ਭਰਾਵਾਂ ਨੂੰ ਦੇਣਾ?
ਸੰਧੂ ਸਾਹਿਬ ਆਪਾਂ 25.5 ਇਹਦਾ ਮੁੱਲ ਕਰਦੇ, ਉਹ 'ਚੋਂ ਛੂਟ ਕਰਾਂਗੇ।
25.5 ਚੋਂ?
ਬਿਲਕੁਲ ਜੀ।
ਲਓ ਜੀ, 25,500 ਦੇ ਵਿੱਚੋਂ ਦੋਸਤੋ ਛੋਟ ਹੋਊਗੀ, ਠੀਕ ਆ।
ਬਾਕੀ
ਸੋ ਕੱਟਾ ਕਾਫੀ ਸੋਹਣਾ ਤੇ ਆ ਲਓ।
ਬਹੁਤ ਸੋਹਣਾ।
ਓਕੇ, ਠੀਕ ਆ ਹਰਵੇਲ ਭਾਈ, ਇੱਕ ਆਪਣੇ ਕੋਲ ਇਹ ਲਾਸਟ ਵਿੱਚ ਇਹ ਮੱਝ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਇਹ ਗੱਭਣ ਆ, ਸੂਣ ਦਾ ਸਮਾਂ ਜਿਹੜਾ ਇਹਦਾ 8 ਦਿਨ ਦਾ ਬਾਕੀ ਆ, ਤਾਂ ਚੰਗੀ ਆ, ਮੋਹਰਾ ਦੀ ਪਿਓਰ ਝੋਟੀ ਆ।
ਠੀਕ ਹੈ ਜੀ।
ਤੇ ਅੱਗੇ ਆ ਜਿਹੜੀ ਇਹ ABC ਦਾ ਭੀਸ਼ਮ ਆ ਜਿਹੜਾ, ਉਹਦੇ ਤੋਂ ਗੱਭਣ ਆ।
ਅੱਛਾ ਜੀ, ਠੀਕ ਹੈ ਜੀ।
ਬਾਕੀ ਝੋਟੀ ਆ 10-11 ਕਿਲੋ ਦੀ ਨਾਰਮਲ ਚਵਾਈ ਜਿਹੜੀ ਇਹਨੇ ਕਰਾਈ ਆ, ਤਾਂ ਪਾ ਪੜਤਾ ਵੀ ਜਾਇਜ਼ ਆ, ਗੱਭਣ ਆ।
ਚਲੋ ਅੱਗੇ ਅੱਗੇ ਚੰਗੇ ਸੀਮਨ ਤੋਂ ਗੱਭਣ ਹੈ।
ਬਾਕੀ ਥਣ ਬਹੁਤ ਵਧੀਆ ਸੰਧੂ ਸਾਹਿਬ ਲੱਗਾ, ਹਜੇ ਸ਼ਾਇਦ ਹੀ ਆਉਂਦਾ ਵਾ।
ਅੱਛਾ, ਸੂਆ ਹੋਏਗਾ ਤੀਜਾ ਚੌਥਾ?
ਹਾਂਜੀ। ਨਹੀਂ ਨਹੀਂ ਸੰਧੂ ਸਾਹਿਬ, ਦੂਜਾ ਹੀ ਸੂਆ ਵਾ, ਉਹ ਥੋੜਾ ਜਿਹਾ ਸਿੰਗ ਹੀ ਉੱਚਾ ਕੁੰਡਾ ਮੋੜਿਆ ਨੇ।
ਅੱਛਾ ਅੱਛਾ, ਉੱਚਾ ਖੁੱਲਾ ਕਰਕੇ ਸਿੰਗ ਮਹਿਸੂਸ ਹੁੰਦਾ ਵੀ ਤੀਜਾ ਸੂਆ ਹੋ ਸਕਦੀ ਹੈ।
ਹਾਂ, ਇਹ ਤਾਂ ਆਪਣੀ ਸਿੰਗ ਤੋਂ ਹੀ ਜੱਜਮੈਂਟ ਹੁੰਦੀ ਹਰ ਇਨਸਾਨ ਦੀ।
ਹਾਂ, ਸਹੀ ਹੈ, ਸਹੀ। ਉਹਨਾਂ ਕੁੰਡਾ ਸਿੰਗ ਹੋਵੇ ਤਾਂ ਉਵੇਂ ਪਸ਼ੂ ਭੁਲੇਖਾ ਪਾਉਂਦਾ ਕਿ ਨਾ ਪਹਿਲਣ ਵੀ ਲੱਗਦਾ।
ਹਾਂ, ਬਾਕੀ ਸੰਧੂ ਸਾਹਿਬ ਥਣ ਦੀ ਭਾਰ ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਆ ਲਓ, ਸੋ ਫੇਸ ਕੁਆਲਿਟੀ ਵੇਖੋ ਦੋਸਤੋ, ਗੱਭਣ ਇਹ ਮੱਝ ਆ, ਠੀਕ ਆ। ਤੇ ਦੂਜਾ ਸੂਆ ਸੂਣਾ ਇਸਨੇ, ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਕਾਗਜ਼ ਵਰਗੀ ਬਿਲਕੁਲ ਪਤਲੀ ਚਮੜੀ।
ਬਿਲਕੁਲ ਚੰਗੀ ਝੋਟੀ ਆ। ਹਜੇ ਸੰਧੂ ਸਾਹਿਬ 8 ਤੋਂ 9 ਵੀ ਖੜ ਸਕਦੀ ਹੈ, 10 ਵੀ ਖੜ ਸਕਦੀ ਹੈ, ਕੋਈ ਇਹਦੇ ਵਿੱਚ ਉਹ ਚੀਜ਼ ਨਹੀਂ।
ਤੇ ਦਿਨ ਹਜੇ ਲੈਂਦੀ ਕਿੰਨੇ ਕੁ? ਠੀਕ ਹੈ ਜੀ।
ਬਾਕੀ ਬਹੁਤ ਚੰਗੀ ਸੁਥਰੀ ਝੋਟੀ,
ਲਓ ਜੀ, 8 ਤੋਂ 9 ਕੁ ਦਿਨ ਦਾ ਹਜੇ ਦੋਸਤੋ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਥਣਾ ਥੁਣਾ ਦੀ ਕਾਫੀ ਸੋਹਣੀ ਆ, ਵਿਰਲ ਚੰਗੀ ਆ, ਠੀਕ ਆ। ਸੋ ਲਾਏ ਬਣਾਏ ਪਈ ਆ ਤੇ ਤਕਰੀਬਨ ਕੋਈ 8-9 ਦਿਨਾਂ ਦੇ ਵਿੱਚ ਪੂਰਾ ਕੰਪਲੀਟ ਕਰੂਗੀ, ਠੀਕ ਆ।
ਬਾਕੀ ਥੋੜਾ ਹਜੇ ਡਰਦੀ ਆ।
ਹਾਂ,
ਹਾਂ।
ਲਓ ਜੀ, ਠੀਕ ਆ ਦੋਸਤੋ, ਇਹ ਗੱਬਣ ਆ, ਦੋ ਗੱਬਣ ਸੀ ਅੱਜ, ਇੱਕ ਮੱਝ ਬਿਲਕੁਲ ਤਾਜੀ ਸੂਈ ਸਵਾਈ ਆ ਤੇ ਵੈੜ ਵੀ ਤਕਰੀਬਨ ਗੱਬਣ ਸੀਗੀ ਵੀਰ ਦੇ ਕੋਲ। ਠੀਕ ਆ, ਤੇ ਹਰਵੇਲ ਕਿੰਨਾ ਮੁੱਲ ਰਹੂਗਾ ਅੱਜ ਇਹਦਾ?
ਸੰਧੂ ਸਾਹਿਬ, ਮੁੱਲ ਇਹਦਾ ਵੀ 66,500 ਰੁਪਈਆ ਚੋਂ ਮਾਨਤਾਨ ਕਰਾਂਗੇ। ਬਾਕੀ ਝੋਟੀ ਚੰਗੀ ਬਣੂਗੀ, ਸੋਹਣੀ ਹਾਈਟ ਆ, ਸੋਹਣਾ ਕੱਦ ਕਾਠ ਆ।
ਹਾਂਜੀ। ਅੱਛਾ, 66.5 ਦੇ ਵਿੱਚੋਂ ਮਾਨਤਾਨ।
ਬਿਲਕੁਲ ਜੀ, ਦੋਵਾਂ ਦਾ ਸੇਮ ਹੀ ਰੇਟ ਆ।
ਠੀਕ ਹੈ ਜੀ। ਸੋ ਬਾਕੀ ਆਣ ਕੇ ਘਰੇ ਤੁਸੀਂ ਨਰਕ ਪਰਖ ਆਪਣੀ ਕਰਕੇ ਤਸੱਲੀ ਕਰ ਲਿਓ। ਤੇ ਬੋਲੋ ਨੰਬਰ ਹਰਵੇਲ ਬਾਈ।
99063 82025, 9906382025।
ਠੀਕ ਹੈ ਜੀ।